ਜਿੱਥੇ ਜੰਗਬੰਦੀ ਤੋਂ ਬਾਅਦ ਵੱਖ-ਵੱਖ ਤਰ੍ਹਾਂ ਨਾਲ ਦੇਸ਼ ਵਾਸੀਆਂ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਉੱਥੇ ਹੀ ਜ਼ਿਲ੍ਹਾ ਮਾਨਸਾ ਦੇ ਮਾਤਾ ਚਿੰਤਪੁਰਨੀ ਦੇ ਭਗਤਾਂ ਵੱਲੋਂ ਬੱਚਿਆਂ ਲਈ ਸਪੈਸ਼ਲ ਮੈਗੀ ਦਾ ਲੰਗਰ ਲਗਾਇਆ ਗਿਆ ਹੈ। ਦੇਖ ਸਕਦੇ ਹੋ, ਬੱਚੇ ਇਸ ਲੰਗਰ ਦਾ ਆਨੰਦ ਮਾਣ ਰਹੇ ਨੇ ਤੇ ਨਾਲ ਹੀ ਭਗਤਾਂ ਵੱਲੋਂ ਅੱਜ ਬੜਾ ਖੁਸ਼ੀ ਦਾ ਦਿਨ ਹੈ। ਅੱਜ ਮਾਤਾ ਚਿੰਤਪੁਰਨੀ ਦਾ ਜਨਮ ਦਿਹਾੜਾ ਵੀ ਮਨਾਇਆ ਜਾ ਰਿਹਾ ਹੈ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਜੈ ਮਾਤਾ ਦੀ। ਉਹ ਸਾਨੂੰ ਜੀ ਲੰਗਰ ਵਧੀਆ ਲੱਗਿਆ ਜੀ, ਜੰਗ ਰੁਕ ਗਈ।
ਸਭ ਤੋਂ ਪਹਿਲਾਂ ਤਾਂ ਸਾਰੇ ਇਲਾਕੇ ਨੂੰ, ਦੇਸ਼ ਵਾਸੀਆਂ ਨੂੰ, ਜੋ ਆਪਣਾ ਇੰਡੀਆ ਪਾਕਿਸਤਾਨ ਯੁੱਧ ਹੋਇਆ ਹੋਇਆ ਸੀ, ਸ਼ੁਰੂ ਹੋਇਆ ਸੀ, ਉਹਨੂੰ ਵਿਰਾਮ ਲੱਗ ਗਿਆ, ਖਤਮ ਹੋ ਗਿਆ, ਉਹਦੀ ਬਹੁਤ ਬਹੁਤ ਵਧਾਈ ਹੋਵੇ। ਫਿਰ ਸਾਡੇ ਮਾਂ ਚਿੰਤਪੁਰਨੀ, ਜੋ ਕਿ ਮਾਤਾ ਚਿੰਤਪੁਰਨੀ ਜਨਮ ਦਿਨ ਹੈ, ਉਹਦੇ ਸਮਰਪਿਤ ਅੱਜ ਲੰਗਰ ਲਾਇਆ ਗਿਆ ਜੀ। ਤੇ ਪਹਿਲਾ ਲੰਗਰ ਤੁਸੀਂ ਕਿਹਾ, ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਨਹੀਂ ਪਤਾ ਵੀ ਇਹ ਤੋਂ ਪਹਿਲਾਂ ਆਪਣੇ ਮਾਤਾ ਚਿੰਤਪੁਰਨੀ ਜੋ ਕਿ ਸਤਸੰਗ ਨੇ, ਇਹਨਾਂ ਨੇ ਕਮੇਟੀ ਨੇ ਲੰਗਰ ਲਾਇਆ ਹੋਵੇ। ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਪਹਿਲਾ ਲੰਗਰ ਕਿਹਾ ਜੀ। ਜੋ ਆਪਣਾ ਇੰਡੀਆ ਦਾ ਹੈ, ਪਾਕਿਸਤਾਨ ਦਾ, ਇਹ ਭਰਾ ਭਰਾ ਨੇ, ਇਹਨਾਂ ਦਾ ਕਿੰਨਾ ਨੁਕਸਾਨ ਹੋਇਆ। ਮਾਮੂਲੀ ਜਿਹੀ ਗਲਤੀ ਕਰਕੇ, ਕੁਤਾਹੀ ਕਰਕੇ, ਇਹਨਾਂ ਨੇ ਪਾਕਿਸਤਾਨ ਨੇ ਕੁਤਾਹੀ ਕੀਤੀ ਸੀ, ਉਹਦੀ ਕਰਕੇ ਇਹ ਕਿੰਨਾ ਨੁਕਸਾਨ ਹੋਇਆ ਹੈ। ਆਰਥਿਕ ਦੋਨਾਂ ਦੇਸ਼ਾਂ ਨੂੰ ਹੀ ਆਰਥਿਕ ਮੁਸ਼ਕਲਾਂ ਸਾਹਮਣਾ ਕਰਨਾ ਪਊਗਾ, ਇਹ ਦੋ ਰਾਏ ਨਹੀਂ। ਤੇ ਜੋ ਦੂਜੇ ਦੇਸ਼ਾਂ ਨੇ ਇਹਨਾਂ ਤੇ ਪ੍ਰੈਸ਼ਰ ਪਾਇਆ ਹੈ ਤੇ ਯੁੱਧ ਵਿਰਾਮ ਕੀਤਾ ਹੈ, ਇਹਨਾਂ ਦਾ ਦੂਜੇ ਦੇਸ਼ਾਂ ਦੇ ਵੀ ਬਹੁਤ ਬਹੁਤ ਧੰਨਵਾਦ ਹੈ। ਅਤੇ ਜਦੋਂ ਆਪਣੀ ਇੰਡੀਆ ਪਾਕਿਸਤਾਨ ਜੋ ਵੀ ਇਹਨਾਂ ਦੀ ਕਮੇਟੀਆਂ ਬਣਾਈਆਂ ਸੀ, ਉਹਨਾਂ ਨੇ ਇਹ ਸੋਚੀ ਆਪਣੇ ਦੇਸ਼ਾਂ ਨੂੰ ਬਚਾਉਣ ਵਾਸਤੇ, ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ।